ਸਾਡੀ ਟੀਮ ਇੱਕ ਵਾਰੀ ਫੇਰ ਹਾਜ਼ਰ ਹੈ ਪ੍ਰਾਪਰਟੀ ਦਾ ਇੱਕ ਵਲੌਗ ਲੈ ਕੇ। ਅੱਜ ਦੇ ਇਸ ਵਲੌਗ ਵਿੱਚ ਅਸੀਂ ਜ਼ਿਕਰ ਕਰਾਂਗੇ Jalandhar ਦੇ ਨਕੋਦਰ ਰੋਡ ਤੇ wadala chownk ਦੇ ਬਿਲਕੁਲ ਨੇੜੇ, TV ਟਾਵਰ ਦੇ ਤਕਰੀਬਨ ਸਾਹਮਣੇ ਇੱਕ 20 ਮਰਲੇ ਦੇ ਮੱਡ ਹਾਊਸ ਦਾ। ਇਸ ਮੱਡ ਹਾਊਸ ਦਾ ਸਾਈਜ਼ ਰਹੇਗਾ 50 ਬਾਈ 90 ਔਰ ਇਹ ਮਿਲੇਗਾ ਤੁਹਾਨੂੰ ਕੇਵਲ ਪਲਾਟ ਦੇ ਰੇਟ ਤੇ। ਇਸ ਮੱਡ ਹਾਊਸ ਦੀ ਲੋਕੇਸ਼ਨ ਰਹੇਗੀ ਜੀ Jalandhar ਦੇ ਨਕੋਦਰ ਰੋਡ ਦੇ TV ਟਾਵਰ ਦੇ ਤਕਰੀਬਨ ਬਿਲਕੁਲ ਸਾਹਮਣੇ। ਨਕੋਦਰ ਰੋਡ ਤੋਂ ਤੁਹਾਨੂੰ ਇਹ ਮੱਡ ਹਾਊਸ ਕੇਵਲ Walking Distance ਤੇ ਮਿਲੇਗਾ। ਆਓ ਜੀ, ਹੁਣ ਤੁਹਾਨੂੰ ਇਸ ਕਲੋਨੀ ਦਾ ਛੋਟਾ ਜਿਹਾ ਟੂਰ ਕਰਾਉਂਦੇ ਹਾਂ ਜਿੱਥੇ ਇਹ ਤੁਹਾਨੂੰ ਮੱਡ ਹਾਊਸ ਮਿਲੇਗਾ। ਇਸ ਮੱਡ ਹਾਊਸ ਦੀ ਫੇਸਿੰਗ ਰਹੇਗੀ ਵੈਸਟ ਔਰ ਸਾਈਜ਼ ਰਹੇਗਾ 50 ਬਾਈ 90। ਜੇਕਰ ਤੁਸੀਂ ਇਸ ਮੱਡ ਹਾਊਸ ਬਾਰੇ ਹੋਰ ਕੁਝ ਜਾਣਨਾ ਚਾਹੁੰਦੇ ਹੋ ਜਾਂ ਸਾਈਟ ਵਿਜ਼ਿਟ ਕਰਨਾ ਚਾਹੁੰਦੇ ਹੋ, ਇਸ ਦੇ ਰੇਟ ਬਾਰੇ ਕਨਫਰਮ ਕਰਨਾ ਚਾਹੁੰਦੇ ਹੋ, ਤਾਂ ਸਾਡੀ ਟੀਮ ਦੇ ਹੈਲਪਲਾਈਨ ਨੰਬਰ 9814058140, 9814058140 ਤੇ ਤੁਸੀਂ ਕਿਸੇ ਵੇਲੇ ਵੀ ਕੰਟੈਕਟ ਕਰਕੇ ਪੂਰੀ ਡਿਟੇਲ ਲੈ ਸਕਦੇ ਹੋ ਜੀ। ਇਹ ਮੱਡ ਹਾਊਸ ਮਿਲੇਗਾ ਤਾਂ ਤੁਹਾਨੂੰ ਪਲਾਟ ਦੇ ਰੇਟ ਤੇ, ਪਰ ਇਹਦੇ ਵਿੱਚ ਆਲਰੇਡੀ ਰਹਿਣ ਵਾਸਤੇ ਤਿੰਨ ਬੈੱਡਰੂਮ, ਡਰਾਇੰਗ ਰੂਮ, ਲੌਬੀ ਸਭ ਕੁਝ ਰੈਡੀ ਹੈ। ਤਕਰੀਬਨ 4 ਤੋਂ 5 ਗੱਡੀਆਂ ਦੀ ਪਾਰਕਿੰਗ ਮਿਲੇਗੀ। ਪਰ ਇਹ ਪਹਿਲਾਂ ਕਲੀਅਰ ਕਰਤਾ ਜਾਵੇ ਕਿ ਹੈ ਮੱਡ ਹਾਊਸ ਕੇਵਲ ਪਲਾਟ ਦੇ ਰੇਟ ਤੇ ਮਿਲੇਗਾ। ਵਧੇਰੇ ਜਾਣਕਾਰੀ ਲਈ ਤੁਸੀਂ ਸਾਡੇ ਹੈਲਪਲਾਈਨ ਨੰਬਰ ਤੇ ਫੋਨ ਕਰਕੇ ਪੂਰੀ ਡਿਟੇਲ ਲੈ ਸਕਦੇ ਹੋ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰਿਓ, ਇਸ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ ਜੀ। ਬਹੁਤ ਜਲਦ ਫਿਰ ਹਾਜ਼ਰ ਹੋਵਾਂਗੇ ਇੱਕ ਨਵਾਂ ਵਲੌਗ ਲੈ ਕੇ ਤੁਹਾਡੇ ਵਾਸਤੇ। Thank you very much.